ਜਿੱਥੇ ਵਿਧਾਨ ਸਭਾ ਚੋਣਾਂ ਵਿੱਚ ਸਿਆਸੀ ਪਾਰਟੀ ਦੇ ਲੀਡਰਾਂ ਅਤੇ ਵਰਕਰਾਂ ਵੱਲੋਂ ਪਾਰਟੀਆਂ ਵਿੱਚ ਸ਼ਾਮਲ ਹੋਣ ਦਾ ਸਿਲਸਿਲਾ ਨਿਰੰਤਰ ਜਾਰੀ ਰਿਹਾ, ਉੱਥੇ ਹੀ ਹਲਕਾ ਫਗਵਾੜਾ ਵਿਧਾਨ ਸਭਾ ਤੋਂ ਆਪ ਦੇ ਉਮੀਦਵਾਰ ਸਾਬਕਾ ਕੈਬਨਿਟ ਮੰਤਰੀ ਸਰਦਾਰ ਜੋਗਿੰਦਰ ਸਿੰਘ ਮਾਨ ਨੂੰ ਚੋਣਾਂ ਤੋਂ ਬਾਅਦ ਵੀ ਵੋਟਰਾਂ ਦਾ ਸਮਰਥਨ ਮਿਲ ਰਿਹਾ ਹੈ। ਜਿੱਥੇ ਪਿੰਡ ਭੁੱਲਾਰਾਈ ਤੋਂ ਮੈਡਮ ਅਮਨਦੀਪ ਕੌਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਸਾਡੇ ਪ੍ਰਤੀਨਿਧੀ ਨਾਲ ਗੱਲਬਾਤ ਕਰਦਿਆਂ ਸਾਬਕਾ ਕੈਬਨਿਟ ਮੰਤਰੀ ਸਰਦਾਰ ਜੋਗਿੰਦਰ ਸਿੰਘ ਮਾਨ, ਸਰਦਾਰ ਇੰਦਰਜੀਤ ਸਿੰਘ ਖਲਿਆਣ, ਆਪ ਸੀਨੀਅਰ ਆਗੂ ਅਤੇ ਮੈਡਮ ਅਮਨਦੀਪ ਕੌਰ ਨੇ ਕਿਹਾ ਕਿ ਤੁਸੀਂ ਦੇਖ ਰਹੇ ਹੋ All Punjab News ਤੋਂ ਅਮਰਦੀਪ ਟੰਡਾ ਦੀ ਰਿਪੋਰਟ। ਖਲਿਆਣ ਸਾਹਿਬ, ਮੈਡਮ ਅਮਨਦੀਪ ਕੌਰ ਭੁੱਲਾਰਾਈ ਤੋਂ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ, ਔਰ ਤੁਹਾਡਾ ਕੀ ਕਹਿਣਾ ਜੀ?
ਇਹ ਅਸੀਂ ਪਹਿਲਾਂ ਤਾਂ ਅਮਨਦੀਪ ਕੌਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਕਿ ਇਹਨਾਂ ਨੇ ਆਮ ਆਦਮੀ ਪਾਰਟੀ ਦੀ ਨੀਤੀ ਨੂੰ ਦੇਖ ਕੇ ਸਰਦਾਰ ਜੋਗਿੰਦਰ ਸਿੰਘ ਮਾਨ ਦੀ ਹਾਜ਼ਰੀ ਵਿੱਚ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਅਤੇ ਅੱਜ ਦੀ ਡੇਟ ਦੇ ਵਿੱਚ ਜਿੰਨੇ ਵੀ ਪੜ੍ਹੇ ਲਿਖੇ ਬੇਟੇ ਬੇਟੀਆਂ ਜਿਹੜੀਆਂ ਕਿ ਆਉਣ ਵਾਲੇ ਸਮੇਂ ਨੂੰ ਸੁਧਾਰ ਕਰਨਾ ਚਾਹੁੰਦੇ ਆ, ਯੂਥ ਜਿਹੜਾ ਖਾਸ ਕਰਕੇ, ਉਹ ਜਿਹੜਾ ਆਉਣ ਵਾਲੇ 10 ਤਰੀਕ ਦੇ ਰਿਜ਼ਲਟ ਦੇ ਰੁਝਾਨਾਂ ਦੇ ਨਾਲ ਹੀ ਜਿੱਦਾਂ ਦੂਜੀਆਂ ਪਾਰਟੀਆਂ ਬੁਖਲਾ ਗਈਆਂ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ, ਬਹੁਤ ਵਧੀਆ ਰਿਜ਼ਲਟ 10 ਤਰੀਕ ਨੂੰ ਆਮ ਆਦਮੀ ਪਾਰਟੀ ਦੇ ਆਉਣੇ ਆ। ਅਤੇ ਮੈਂ ਅਮਨਦੀਪ ਕੌਰ ਦਾ ਆਮ ਆਦਮੀ ਪਾਰਟੀ ਵਿੱਚ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਅਸੀਂ ਭੁੱਲਾਰਾਈ ਦੇ ਵਿੱਚ ਹੋਰ ਜ਼ਿਆਦਾ ਤਕੜੇ ਹੋਵਾਂਗੇ, ਇਹ ਆਪਣੇ ਗਰੁੱਪ ਨੂੰ ਹੋਰ ਵੱਡਾ ਕਰੂਗੀ, ਜਿਹਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਪਿੰਡਾਂ ਦੀ ਜਿਹੜੀ ਪੋਜੀਸ਼ਨ ਆ ਉਹ ਬਹੁਤ ਵਧੀਆ ਹੋਊਗੀ। ਧੰਨਵਾਦ।
ਮਾਨ ਸਾਹਿਬ, ਰਤੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਜੀ ਨੇ ਬਿਆਨ ਦਿੱਤਾ ਸੀਗਾ ਕਿ ਚੋਣਾਂ ਤੋਂ ਬਾਅਦ ਆਪ ਦਾ ਗੱਠਜੋੜ ਕਾਂਗਰਸ ਪਾਰਟੀ ਨਾਲ ਹੋ ਸਕਦਾ ਹੈ, ਉਹਦੇ ਬਾਰੇ ਤੁਹਾਡੀ ਪ੍ਰਤੀਕਿਰਿਆ ਕੀ ਹੈ?
ਮਿਸਟਰ ਭੱਠਲ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ। ਮੈਂ ਸਮਝਦਾ ਕਿ ਉਹਨਾਂ ਨੂੰ ਕਾਂਗਰਸ ਕਲਚਰ ਦਾ ਪਤਾ ਹੈ। ਮੇਰੇ ਖਿਆਲ ਮੁਤਾਬਕ, ਜੋ ਮੇਰੀ ਸੋਚਣੀ ਹੈ, ਕਾਂਗਰਸ ਕਲਚਰ ਨੂੰ ਅਸੀਂ ਅੱਜ ਛੱਡ ਚੁੱਕੇ ਹਾਂ। ਕਿਸੇ ਵੇਲੇ ਕਾਂਗਰਸ ਦਾ ਇਤਿਹਾਸ, ਜਦੋਂ ਮੈਂ ਕੱਲ੍ਹ ਵੀ ਕੁਛ ਕਿਸੇ ਰੈਫਰੈਂਸ ਪੜ੍ਹ ਰਿਹਾ ਸੀ, ਜੰਗੇ ਆਜ਼ਾਦੀ ਦੀ ਸਭ ਤੋਂ ਵੱਡੀ ਪਾਰਟੀ ਔਰ ਸਭ ਤੋਂ ਲੜਾਈ ਇਸ ਨੇ ਸ਼ੁਰੂ ਕੀਤੀ ਸੀ। ਆਪਾ ਧਾਪੀ ਕਾਂਗਰਸ ਪਈ ਹੋਈ ਹੈ। ਹਰ ਜਿੰਨੇ ਲੀਡਰ ਨੇ, ਓਨੇ ਉਹਨਾਂ ਦੀਆਂ ਮੂੰਹ ਨੇ, ਓਨੀਆਂ ਉਹਨਾਂ ਦੀਆਂ ਆਵਾਜ਼ਾਂ ਨੇ, ਉਹਨਾਂ ਦੀ ਸੋਚ ਹੈ। ਮਿਸਟਰ ਭੱਠਲ ਦਾ ਇਹ ਨਿੱਜੀ ਬਿਆਨ ਹੋ ਸਕਦਾ, ਲੇਕਿਨ ਇਸ ਨਾਲ ਸਾਡੇ ਨਾਲ, ਆਮ ਆਦਮੀ ਪਾਰਟੀ ਨਾਲ ਜਾਂ ਕਾਂਗਰਸ ਪਾਰਟੀ ਨਾਲ ਮੇਰਾ ਨਹੀਂ ਖਿਆਲ ਕਿਸੇ ਦਾ ਕੋਈ ਸੰਬੰਧ ਹੋਵੇ। ਜਿਹੜੀ ਹੈਰਾਨੀ ਦੀ ਗੱਲ ਹੈ ਕਿ ਕਾਂਗਰਸ ਨੂੰ ਆਫਤ ਪਈ ਹੋਈ ਹੈ ਕਿ ਐਮਐਲਏ ਨੂੰ ਕਦੀ ਕਿਸੇ ਸਟੇਟ ਭੇਜ ਦਿਓ, ਕਦੀ ਕਿਸੇ ਸਟੇਟ ਤੇ ਭੇਜ ਦਿਓ, ਇਸ ਤਰ੍ਹਾਂ ਨਿਊਜ਼ ਆ ਰਹੀਆਂ ਨੇ, ਇਹ ਚੰਗਾ ਨਹੀਂ ਹੈ। ਅੱਜ ਤੱਕ ਕਾਂਗਰਸ ਬਾਰੇ ਮੈਂ ਇੱਦਾਂ ਘੱਟ ਹੀ ਸੁਣਿਆ, ਕਾਫੀ ਲੰਮੇ ਸਮੇਂ ਤੋਂ ਪੋਲੀਟਿਕਸ ਹੈ ਤੇ ਸਰਕਾਰ ਬਣਾਉਣ ਦੀ ਸ਼ੇਪ ਦੇ ਵਿੱਚ ਜਾਂ ਸਰਕਾਰ ਬਣਾਉਣ ਦੀ ਸਮਰੱਥਾ ਆਮ ਆਦਮੀ ਪਾਰਟੀ ਰੱਖਦੀ ਹੈ। 10 ਤਰੀਕ ਤੋਂ ਬਾਅਦ ਤੁਸੀਂ ਰਿਜ਼ਲਟ ਦਾ ਰੁਝਾਨ ਦੇਖੋਗੇ, ਜਿਸ ਤਰ੍ਹਾਂ ਕਲੈਰਿਟੀ ਆ ਰਹੀ ਹੈ ਰਿਜ਼ਲਟ ਦੇ ਵਿੱਚ ਵੋਟਾਂ ਤੋਂ ਬਾਅਦ, ਉਸ ਦੇ ਨਾਲ ਆਮ ਆਦਮੀ ਪਾਰਟੀ ਜਿਹੜਾ ਉਹਦੀ ਜਿਹੜਾ ਗ੍ਰਾਫ ਵੱਧ ਰਿਹਾ। ਔਰ ਮੈਂ ਕਾਂਗਰਸੀਆਂ ਨੂੰ ਔਰ ਖਾਸ ਕਰਕੇ ਮੁਸਲਿਮ ਵੋਟਰ ਨੂੰ ਬੇਨਤੀ ਕਰੂੰਗਾ, ਆਪਣੀ ਭੈਣ ਨੂੰ, ਕਿ ਤੁਸੀਂ ਇਸ ਤਰ੍ਹਾਂ ਦੇ ਬਿਆਨਾਂ ਤੋਂ ਗੁਰੇਜ਼ ਕਰੋ। ਆਮ ਆਦਮੀ ਪਾਰਟੀ ਦੀ ਸਮਰੱਥਾ ਹੈ, ਜਿੰਨੇ ਚਿਰ ਦੂਜੀ ਧਿਰ ਤਿਆਰ ਨਾ ਹੋਵੇ, ਤੁਸੀਂ ਕਿਸੇ ਨਾਲ ਸਮਝੌਤਾ ਨਹੀਂ ਕਰ ਸਕਦੇ। ਬੇਹੂਦਾ ਬਿਆਨ ਹੈ ਔਰ ਜਿਸ ਤਰ੍ਹਾਂ ਪਹਿਲੇ ਕਿਹਾ ਸੀ ਕਿ ਇਹਨਾਂ ਦੀ ਆਪਣੀ ਸੋਚ ਔਰ ਇਹਨਾਂ ਦੀ ਘਬਰਾਹਟ ਦੀ ਨਿਸ਼ਾਨੀ ਹੈ ਜੋ ਇਸ ਤਰ੍ਹਾਂ ਦੇ ਬਿਆਨ ਦੇ ਰਹੇ। ਆਮ ਆਦਮੀ ਪਾਰਟੀ ਜਿਹੜੀ ਉਹ ਸਟੇਬਲ ਹੈ ਔਰ ਉਹ ਸਰਕਾਰ ਬਣਾਉਣ ਦੀ ਸਮਰੱਥਾ ਰੱਖਦੀ ਹੈ। ਭਗਵੰਤ ਸਿੰਘ ਮਾਨ ਮੁੱਖ ਮੰਤਰੀ ਹੋਣਗੇ ਔਰ ਆਮ ਆਦਮੀ ਪਾਰਟੀ ਦਾ ਆਪਣਾ ਏਜੰਡਾ ਹੈ ਜੋ ਪੰਜਾਬ 'ਚ ਲਾਗੂ ਕਰੇ।
ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰਾਂ ਵੱਲੋਂ ਔਰ ਸੀਨੀਅਰ ਲੀਡਰਾਂ ਉੱਪਰ ਇਹ ਦੋਸ਼ ਲਾਏ ਜਾ ਰਹੇ ਨੇ। ਸਰਦਾਰ ਸ਼ਮਸ਼ੇਰ ਸਿੰਘ ਦੁੱਲੋ ਜੀ ਨੇ ਹਰੀਸ਼ ਚੌਧਰੀ ਉੱਪਰ ਦੋਸ਼ ਲਾਏ ਕਿ ਇਹਨਾਂ ਨੇ ਟਿਕਟਾਂ ਵੇਚੀਆਂ।
ਮੈਂ ਸਮਝਦਾ ਕਿ ਬੜੇ ਲੰਮੇ ਸਮੇਂ ਤੋਂ ਮੈਂ ਸੰਨ 80 ਤੋਂ ਜਾਂ ਐਕਟਿਵ ਪੋਲੀਟੀਸ਼ਨ ਇਨਵੋਲਵ ਹਾਂ। ਅਕਸਰ ਪੰਜਾਬ ਨੂੰ ਇਹ ਲੋਕ ਜਿਹੜੇ ਬਾਹਰੋਂ ਆਉਂਦੇ ਨੇ, ਖਾਸ ਕਰਕੇ AICC ਦੇ ਰਿਜ਼ਰਵ ਜਨਰਲ ਸੈਕਟਰੀ ਵਗੈਰਾ, ਇਹਨਾਂ ਲਈ ਇੱਕ ਪੰਜਾਬ ਜਿਹੜੇ ਆ ਇੱਕੋ ਖਾਣ ਹੈ, ਪੈਸਿਆਂ ਦੀ ਖਾਣ ਹੈ। ਉਹਨਾਂ ਵਿੱਚ ਹਰੀਸ਼ ਚੌਧਰੀ ਵੀ ਇਨਵੋਲਵ ਹੈਗਾ। ਹਰੀਸ਼ ਚੌਧਰੀ ਨੇ ਜਿਸ ਤਰ੍ਹਾਂ ਲੋਕਾਂ ਨੂੰ ਡੀਲ ਕੀਤਾ ਜਾਂ ਕਾਂਗਰਸ ਨੂੰ ਡੀਲ ਕੀਤਾ, ਉਹਨਾਂ ਦੀ ਆਪਣੇ ਆਪ 'ਚ ਇੱਕ ਮਿਸਾਲ ਹੈ। ਇੱਕ ਬੰਦਾ ਮਿਨਿਸਟਰ ਹੋਣ ਦੇ ਨਾਤੇ ਰਿਜ਼ਾਈਨ ਕਰਕੇ ਤੁਸੀਂ ਪੰਜਾਬ 'ਚ ਆ ਕੇ ਬੈਠੇ ਹੋ, ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ ਕਿ ਕਦੀ ਕੋਈ ਜਨਰਲ ਸੈਕਟਰੀ ਜਿਹੜਾ ਪੱਕਾ ਅੱਡਾ ਪੰਜਾਬ 'ਚ ਲਾ ਲਵੇ, ਪੰਜਾਬ ਦਾ ਇੰਚਾਰਜ ਹੋਵੇ। ਇਹ ਹਰੀਸ਼ ਚੌਧਰੀ ਨੇ ਇਹ ਰੀਤ ਜਿਹੜੀ ਚਾਲੂ ਕੀਤੀ ਹੈ, ਮੇਰਾ ਖਿਆਲ ਹੈ ਕਿ ਇਸ ਕਰਕੇ ਉਹਨਾਂ ਨੂੰ ਬਦਨਾਮੀ ਦਾ ਟਿੱਕਾ ਜਿਹੜਾ ਉਹਨਾਂ ਦੇ ਮੱਥੇ 'ਤੇ ਲੱਗ ਰਿਹਾ।
ਸਰ, ਹੁਣ ਜਿਸ ਤਰ੍ਹਾਂ ਰੂਸ ਔਰ ਯੂਕਰੇਨ ਦਾ ਯੁੱਧ ਚੱਲ ਰਿਹਾ ਹੈ, ਗ੍ਰਹਿ ਮੰਤਰਾਲੇ ਨੂੰ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਮੈਂ ਸਮਝਦਾ ਕਿ ਭਾਰਤ ਦੀ ਜੋ ਪਾਲਿਸੀ ਹੈ, ਜਿਸ ਤਰ੍ਹਾਂ ਉਹਨੇ ਦੋਨੋਂ ਪਾਸੇ ਤੋਂ ਆਪਣੇ ਆਪ ਨੂੰ ਵੱਖਰਾ ਰੱਖਿਆ, ਸ਼ਾਇਦ ਮੋਦੀ ਸਾਹਿਬ ਜ਼ਿਆਦਾ ਸਮਝਦੇ ਨੇ, ਪਰ ਮੈਂ ਸਮਝਦਾ ਕਿ ਭਾਰਤ ਨੇ ਸਿਰਫ ਇੱਕੋ ਸੋਚਿਆ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੇ ਬੱਚੇ ਜਿਹੜੇ ਗਏ ਹੋਏ ਨੇ ਉਹ ਉੱਥੋਂ ਬਚ ਕੇ ਆ ਜਾਣ, ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ। ਤੋ ਐਜ਼ ਕੰਸਰਨ ਦੀ ਜਿੱਥੋਂ ਤੱਕ ਬੱਚਿਆਂ ਦੀ, 30 ਲੱਖ ਬੱਚੇ ਦੀ ਜ਼ਿੰਦਗੀ ਦਾ ਸਵਾਲ ਹੈ, ਸ਼ਾਇਦ ਉਹ ਬੈਟਰ ਹੈ ਕਿ ਉਹਨਾਂ ਦੇ ਮਾਪੇ ਜਿਸ ਤਰ੍ਹਾਂ ਇਹ ਉਲਝੇ ਹੋਏ ਨੇ, ਅਸੀਂ ਜਾਂ ਸਾਰੇ ਅਸੀਂ ਉਲਝੇ ਹੋਏ ਹਾਂ, ਉਹਨਾਂ ਬੱਚਿਆਂ ਦੀ ਜਾਨ ਜਿਹੜੀ ਬਚ ਜਾਵੇ ਤਾਂ ਬੈਟਰ ਹੈ। ਅਜਿਹਾ ਨਾ ਹੋਵੇ ਕਿ ਇਹ ਦੋਨਾਂ ਦੇ ਯੁੱਧ ਵਿੱਚ ਸਾਡੇ ਜਿਹੜੇ ਬੱਚੇ ਗਏ ਨੇ ਇੰਡੀਆ ਤੋਂ, ਉਹਨਾਂ ਦੀ ਲਾਈਫ ਖਤਰੇ ਵਿੱਚ ਪੈ ਜਾਵੇ।
ਔਰ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਦਾ ਬਿਆਨ ਸੀਗਾ ਕਿ ਯੂਕਰੇਨ ਦੇ ਵਿੱਚ ਜੋ ਭਾਰਤੀ ਸਟੂਡੈਂਟ ਰਹੇ ਨੇ, ਉਹ ਵਾਪਸ ਨਾ ਆਉਣ, ਉਹ ਹਥਿਆਰ ਚੱਕਣ।
ਬੇਹੂਦਾ ਬਿਆਨ ਆ ਉਹਦਾ। ਬੇਹੂਦਾ ਬਿਆਨ, ਬੇਹੂਦਾ ਬਿਆਨ ਆ। ਇਸ ਤਰ੍ਹਾਂ ਦੀਆਂ ਸਟੇਟਮੈਂਟ ਜਿਹੜੀਆਂ ਉਹ ਬੱਚਿਆਂ ਪ੍ਰਤੀ ਜਿਹੜੀਆਂ ਉਹ ਚੰਗੀਆਂ ਨਹੀਂ ਲੱਗਦੀਆਂ। ਹਰ ਇਨਸਾਨ ਨੂੰ ਆਪਣੀ ਔਲਾਦ ਪਿਆਰੀ ਹੈ। ਬੱਚੇ ਉੱਥੇ ਪੜ੍ਹਨ ਗਏ ਨੇ, ਜ਼ਿੰਦਗੀ ਬਣਾਉਣ ਗਏ ਨੇ, ਜ਼ਿੰਦਗੀ ਬਰਬਾਦ ਕਰਨ ਨਹੀਂ ਗਏ। ਮਾਨ ਸਾਹਿਬ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ।
ਔਰ 10 ਤਰੀਕ ਤੋਂ ਬਾਅਦ ਸਰ ਆਮ ਆਦਮੀ ਪਾਰਟੀ ਸਰਕਾਰ ਬਣਾਏਗੀ?
ਮੈਨੂੰ ਲੋਕਾਂ ਦੇ ਵਿਊ, ਲੋਕਾਂ ਦਾ ਐਟੀਟਿਊਡ ਦੇਖ ਕੇ ਮੈਨੂੰ ਮਹਿਸੂਸ ਹੁੰਦਾ ਕਿ ਆਮ ਆਦਮੀ ਪਾਰਟੀ ਇਕੱਲੀ ਪਾਰਟੀ ਜਿਹੜੀ ਉਹ ਸਰਕਾਰ ਬਣਾਏਗੀ।
Thank you sir.
It's okay, thank you.